ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ, ਆਪਾਂ ਨਵੀਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਅੱਜ ਦੀ ਜਿਹੜੀ ਵੀਡੀਓ ਹੈਗੀ ਹੈ, ਇੱਕ ਬੜੀ ਖੁਸ਼ਖਬਰੀ ਵਾਲੀ ਗੱਲ ਹੈ। ਉਨਾਹਠ ਚੁਰਾਨਵੇਂ ਅਧਿਆਪਕ ਸਾਥੀਆਂ ਲਈ ਜਿਹੜੀ ਅੱਜ ਦੀ ਇਹ ਵੀਡੀਓ ਹੈ। ਸਭ ਤੋਂ ਪਹਿਲਾਂ ਸਾਰੇ ਹੀ ਉਹਨਾਂ ਕੈਂਡੀਡੇਟਸ ਨੂੰ ਮੁਬਾਰਕਾਂ ਜਿਨ੍ਹਾਂ ਦੀ ਸਿਲੈਕਸ਼ਨ ਆਈ ਹੈ ਅਤੇ ਉਸ ਤੋਂ ਬਾਅਦ ਜਿਨ੍ਹਾਂ ਨੂੰ ਸਟੇਸ਼ਨ ਚੋਣ ਹੋਣ ਜਾ ਰਹੀ ਹੈ। ਸੋ ਬਹੁਤ ਬਹੁਤ ਮੁਬਾਰਕਾਂ। ਸੋ ਇਹ ਉਨਾਹਠ ਚੁਰਾਨਵੇਂ ਲਈ ਜਿਹੜੀ ਹੈਗੀ ਆਪਣੀ ਅੱਜ ਦੀ ਵੀਡੀਓ ਹੈ ਜੀ, ਕਿ ਉਨਾਹਠ ਚੁਰਾਨਵੇਂ ਨੂੰ ਜਿਹੜਾ ਜਲਦੀ ਹੀ ਜਿਹੜੇ ਸਟੇਸ਼ਨ ਚੋਣ ਕਰਵਾਈ ਜਾ ਰਹੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜਰੂਰ ਸਾਂਝੀ ਕਰਿਓ, ਠੀਕ ਹੈ ਜੀ। ਤਾਂ ਕੀ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ, ਪੰਜਾਬ ਜਿਹੜੀ ਕਾਫੀ ਲੰਮੇ ਸਮੇਂ ਦੀ ਉਨਾਹਠ ਚੁਰਾਨਵੇਂ ਭਰਤੀ ਜਿਹੜੀ ਉਹ ਲਟਕੀ ਹੋਈ ਸੀ ਅਤੇ ਉਹਦੇ ਸੰਬੰਧ ਵਿੱਚ ਸਿਲੈਕਸ਼ਨ ਲਿਸਟ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਇੱਕ ਨੌ ਦੋ ਹਜ਼ਾਰ ਚੌਵੀ ਨੂੰ ਜਿਹੜੀ ਸਿਲੈਕਸ਼ਨ ਲਿਸਟ ਵੀ ਆ ਚੁੱਕੀ ਸੀ। ਸੋ ਪਹਿਲੇ ਪੜਾਅ ਵਿੱਚ ਇਸ ਸਿਲੈਕਸ਼ਨ ਲਿਸਟ ਵਿਚਲੇ ਯੋਗ ਉਮੀਦਵਾਰਾਂ ਨੂੰ ਮੌਜੂਦਾ ਖਾਲੀ ਅਸਾਮੀਆਂ ਵਿਰੁੱਧ ਸਟੇਟ ਐਮ ਐਸ ਸੈੱਲ ਵੱਲੋਂ ਔਨਲਾਈਨ ਪ੍ਰਕਿਰਿਆ ਰਾਹੀਂ ਸਟੇਸ਼ਨ ਚੋਣ ਕਰਵਾਈ ਜਾਣੀ ਹੈ, ਠੀਕ ਹੈ ਜੀ। ਸਟੇਸ਼ਨ ਚੋਣ ਦੇ ਮੰਤਵ ਲਈ ਪੋਰਟਲ ਮਿਤੀ ਸਤਾਈ ਨੌ ਚੌਵੀ ਤੋਂ ਉਨੱਤੀ ਨੌ ਚੌਵੀ ਤੱਕ ਖੁੱਲ੍ਹਾ ਰਹੇਗਾ। ਭਾਵ ਕਿ ਤੁਸੀਂ ਜਿਹੜੇ ਹੈਗੇ ਆ ਉਨਾਹਠ ਚੁਰਾਨਵੇਂ ਦੇ ਕੈਂਡੀਡੇਟ ਸਤਾਈ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ, ਭਾਵ ਤਿੰਨ ਦਿਨ ਉਹਨਾਂ ਕੋਲੇ ਹੋਣਗੇ ਜੀ, ਆਪਣੇ ਮੌਜੂਦਾ ਜਿਹੜੇ ਸਟੇਸ਼ਨ ਨੇ ਉਹ ਭਰ ਸਕਦੇ ਆ ਜਿਨ੍ਹਾਂ ਜਿਨ੍ਹਾਂ ਦੀ ਇੱਛਾ ਹੈ। ਇਹਦੇ ਸਟੇਸ਼ਨਾਂ ਵਿੱਚ ਕੋਈ ਬੰਦਿਸ਼ ਨਹੀਂ ਹੁੰਦੀ, ਚਾਹੇ ਤੁਸੀਂ ਪੰਜ ਭਰੋ, ਦਸ ਭਰੋ, ਚਾਹੇ ਈਵਨ ਕਿ ਸੌ ਤੁਸੀਂ ਜਾਂ ਡੇਢ ਸੌ ਵੀ ਸਟੇਸ਼ਨ ਭਰ ਦਿਓ, ਜਿੰਨੇ ਤੁਹਾਨੂੰ ਸ਼ੋਅ ਹੋਣਗੇ ਸਾਰੇ ਭਰ ਸਕਦੇ ਹੋ, ਪਰ ਸਟੇਸ਼ਨ ਉਹੀ ਹੋਊਗਾ ਜਿਹੜਾ ਮਤਲਬ ਤੁਹਾਨੂੰ ਦਿੱਤਾ ਜਾਊਗਾ, ਠੀਕ ਹੈ ਜੀ। ਤੁਹਾਡੀ ਮੈਰਿਟ ਲਿਸਟ ਦੇ ਅਨੁਸਾਰ ਜਾਂ ਤੁਹਾਡੀ ਯੋਗਤਾ ਦੇ ਅਨੁਸਾਰ ਜਿਹੜੀ ਵੀ ਤੁਹਾਡੀ ਕੋਈ ਮੈਰਿਟ ਬਣਦੀ, ਉਸ ਹਿਸਾਬ ਨਾਲ ਤੁਹਾਨੂੰ ਜਿਹੜਾ ਸਟੇਸ਼ਨ ਉਹ ਦਿੱਤਾ ਜਾਊਗਾ ਜੀ। ਯੋਗ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਕਿ ਉਕਤ ਸ਼ਡਿਊਲ ਅਨੁਸਾਰ ਸਟੇਸ਼ਨ ਚੋਣ ਕਰਨਾ ਯਕੀਨੀ ਬਣਾਇਆ ਜਾਵੇ। ਹਰੇਕ ਉਮੀਦਵਾਰ ਆਪਣੀ I D ਵਿੱਚ ਸ਼ੋਅ ਹੋ ਰਹੀ ਵੈਕੈਂਸੀ ਲਿਸਟ ਵਿੱਚੋਂ ਆਪਣੀ ਚੁਆਇਸ ਦੇ ਜਿੰਨੇ ਮਰਜ਼ੀ ਸਟੇਸ਼ਨ ਜਿਹੜਾ ਉਹ ਭਰ ਸਕਦਾ ਜੀ। ਦੇਖੋ, ਇਹ ਸਮੁੱਚੀ ਪ੍ਰਕਿਰਿਆ ਰੂਪ ਔਨਲਾਈਨ ਹੀ ਹੋਵੇਗੀ। ਜਿਹੜੇ ਯੋਗ ਉਮੀਦਵਾਰ ਸਟੇਸ਼ਨ ਚੋਣ ਨਹੀਂ ਕਰਨਗੇ, ਉਹਨਾਂ ਨੂੰ ਖਾਲੀ ਰਹਿੰਦੇ ਸਟੇਸ਼ਨਾਂ ਵਿੱਚੋਂ ਕੋਈ ਵੀ ਇੱਕ ਸਟੇਸ਼ਨ ਜਿਹੜਾ ਉਹ ਔਨਲਾਈਨ ਪ੍ਰਕਿਰਿਆ ਤਹਿਤ ਐਮ ਐਸ ਵੱਲੋਂ ਅਲੋਟ ਕਰ ਦਿੱਤਾ ਜਾਊਗਾ। ਜੇਕਰ ਤੁਸੀਂ ਨਾ ਵੀ ਸਟੇਸ਼ਨ ਚੋਣ ਕਰੋਗੇ, ਫਿਰ ਵੀ ਤੁਹਾਨੂੰ ਜਿਹੜਾ ਐਮ ਐਸ ਵੱਲੋਂ ਆਪਣੇ ਆਪ ਜਿਹੜਾ ਖਾਲੀ ਰਹਿੰਦਾ ਸਟੇਸ਼ਨ ਹੋਊਗਾ, ਬਾਕੀ ਬਚ ਜੂਗਾ, ਉਹ ਅਲਾਓ ਕਰ ਦਿੱਤਾ ਜਾਊਗਾ ਜੀ, ਠੀਕ ਹੈ ਜੀ। ਤਾਂ ਜਿਹੜੇ ਚੁਣੇ ਹੋਏ ਸਟੇਸ਼ਨ ਹੋਣਗੇ, ਉਹ ਹਾਇਰ ਮੈਰਿਟ ਵਾਲੇ ਉਮੀਦਵਾਰਾਂ ਨੂੰ ਜਿਹੜੇ ਹੈਗੇ ਉਹਨਾਂ ਦੇ ਹਿਸਾਬ 'ਤੇ ਚੋਣ ਹੋਊਗੀ ਜੀ। ਉਮੀਦਵਾਰਾਂ ਨੂੰ ਅਲਾਟ ਹੋ ਚੁੱਕੇ ਹੋਣਗੇ ਤਾਂ ਅਜਿਹੀ ਸੂਰਤ ਵਿੱਚ ਉਸ ਨੂੰ ਵੀ ਖਾਲੀ ਰਹਿੰਦੇ ਸਟੇਸ਼ਨਾਂ ਵਿੱਚੋਂ ਇੱਕ ਸਟੇਸ਼ਨ ਔਨਲਾਈਨ ਪ੍ਰਕਿਰਿਆ ਰਾਹੀਂ ਆਪਣੇ ਆਪ ਹੀ ਹੋਊਗਾ। ਅਤੇ ਇਹਦੇ ਵਿੱਚ ਇੱਕ ਖਾਸ ਜਿਹੜੀ ਹੈਗੀ ਹੈ ਨੋਟ ਹੁੰਦਾ ਜੀ, ਇਹ ਸਪਸ਼ਟ ਕੀਤਾ ਜਾਂਦਾ ਜੋ ਉਮੀਦਵਾਰ ਛਿਆਹਠ ਪੈਂਤੀ ਅਤੇ ਤੇਈ ਚੌਂਹਠ ਭਰਤੀ ਅਧੀਨ ਪਹਿਲਾਂ ਨਿਯੁਕਤ ਹੋ ਚੁੱਕੇ ਹਨ, ਬਤੌਰ ਈਟੀਟੀ ਟੀਚਰ ਕੰਮ ਕਰ ਰਹੇ ਹਨ, ਉਹ ਉਮੀਦਵਾਰ ਇਸ ਭਰਤੀ ਵਿੱਚ ਨਿਯੁਕਤੀ ਪੱਤਰ ਲੈਣ ਦੇ ਹੱਕਦਾਰ ਹੋਣਗੇ, ਪਰੰਤੂ ਉਹਨਾਂ ਦੀ ਨਿਯੁਕਤੀ ਦਾ ਸਥਾਨ ਉਹੀ ਰਹੇਗਾ ਜਿਸ ਸਟੇਸ਼ਨ ਉੱਤੇ ਮੌਜੂਦਾ ਸਮੇਂ ਕੰਮ ਕਰ ਰਹੇ ਹਨ। ਪਰ ਆਹ ਜਿਹੜੀ ਲਾਸਟ ਲਾਈਨ ਲਿਖਦੇ ਆ, ਇਹਦੇ ਇਹ ਕੀ ਤੁਕ ਬਣਦੀ ਹੈ, ਹਜੇ ਤੱਕ ਇਹ ਸਮਝ ਨਹੀਂ ਆ ਰਿਹਾ ਕਿਉਂ ਇਹ ਲਿਖਦੇ ਆ, ਠੀਕ ਹੈ ਜੀ। ਹਾਲਾਂਕਿ ਕਿਉਂਕਿ ਜਿਹੜੇ ਪਹਿਲਾਂ ਮੈਰਿਟ 'ਚ ਛਿਆਹਠ ਪੈਂਤੀ ਵਾਲੇ ਕੈਂਡੀਡੇਟਸ ਨੇ, ਉਹਨਾਂ ਨੂੰ ਤਕਰੀਬਨ ਦੋ ਸਾਲ ਤੋਂ ਪਲੱਸ ਸਮਾਂ ਹੋ ਗਿਆ, ਠੀਕ ਹੈ ਜੀ। ਜੇ ਤਾਂ ਜਿਹੜੇ ਹੈਗਾ ਸਟੇਸ਼ਨ ਉਹਨੂੰ ਨਵਾਂ ਦਿੱਤਾ ਜਾਵੇ, ਫਿਰ ਤਾਂ ਉਹ ਵਿਚਾਰੇ ਇੱਧਰ ਆਉਣ ਦੀ ਇੱਛਾ ਵੀ ਰੱਖਦੇ ਆ, ਆਪਣਾ ਦੋ ਸਾਲ ਦਾ ਜਿਹੜਾ ਸਮਾਂ ਵੀ ਹੈ ਉਹ ਵੀ ਚਾਹੇ ਉਹ ਖਰਾਬ ਕਰ ਸਕਦੇ ਆ। ਪਰ ਮੈਨੂੰ ਨਹੀਂ ਲੱਗਦਾ ਵੀ ਕੋਈ ਇੰਨਾ ਮੂਰਖ ਹੋਊਗਾ ਕਿ ਆਪਣੇ ਉਹ ਦੋ ਸਾਲ ਦਾ ਸਮਾਂ ਛੱਡ ਕੇ ਦੁਬਾਰਾ ਇਸ ਲਿਸਟ ਦੇ ਵਿੱਚ ਆਊਗਾ। ਸੋ ਇਹ ਬਾਕੀ ਗੱਲਾਂ ਬਾਅਦ ਦੀਆਂ ਨੇ, ਜੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਕਿਰਪਾ ਕਰਕੇ ਫੋਲੋ ਜ਼ਰੂਰ ਕਰ ਲਿਓ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।